ਮਾਜੂਗ ਡਾਕਟਰ ਪ੍ਰਗਜਨ ਜੀ ਆਈਪੀਐਸ ਐਸਐਸਪੀ ਫਰੀਕੋਟ ਜੀ ਦੀ ਰਹਿ ਨਾਮਾਈ ਹੀਟ ਫਰੀਕੋਟ ਪੀਸ ਵੱਲੋਂ ਮਾੜੇ ਅਸਰ ਖਰਾਬ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਇਸ ਤਹਿਤ ਇਸੇ ਲੜੀ ਦੇ ਵਿੱਚ ਅਸੀਂ ਇੱਕ ਮਕਦਮਾ ਨੰਬਰ 170 1378 ਨੂੰ ਸਦਰ ਫਰੀਕੋਟ ਵਿਖੇ ਰਜਿਸਟਰ ਕੀਤਾ ਜਿਸ ਵਿੱਚ ਸਾਡੇ ਚੌਕੀ ਇੰਚਾਰਜ ਗੋਲੇਰ ਸੁਖਿੰਦਰ ਸਿੰਘ ਇੱਕ ਇਤਲਾਹ ਮਿਲੀ ਸੀ ਕਿ ਤਿੰਨ ਸ਼ੱਕੀ ਲੜਕੇ ਜਿਹੜੇ ਛਾੜੀ ਵਾਲਾ ਡਰੇਨ ਦੇ ਉੱਪਰ ਕੋਈ ਲੁੱਟਖੋ ਕਰਨ ਦੀ ਤਾਕ ਦੇ ਵਿੱਚ ਹਨ ਤੇ ਇਸੇ ਤਹਿਤ ਸਾਡੇ ਚੌਕੀ ਇੰਚਾਰਜ ਨੇ ਮੌਕੇ ਤੇ ਜਾ ਕੇ ਇਹਨਾਂ ਤਿੰਨ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਚੋਰੀ ਦੇ ਮਿਲੇ ਨੇ ਤੇ ਇੱਕ ਮੋਬਾਈਲ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ ਉਹ ਮਿਲਿਆ ਤੇ ਇਹਨਾਂ ਨੂੰ ਅਸੀਂ ਮਾਜੋ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਪੇਚ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਰਿਮਾਂਡਾਂ ਵਿੱਚ ਪੁੱਛ-ਪੁੱਛ ਕਰਾਂਗੇ ਵੀ ਜਿਹੜੇ ਇਹ ਮੋਟਰਸਾਈਕਲ ਇਹਨਾਂ ਨੇ ਕਿੱਥੋਂ ਖੋਹ ਕੀਤੀ ਸੀ ਜਾਂ ਕਿੱਥੋਂ ਚੋਰੀ ਕਰਕੇ ਲੈ ਕੇ ਆਏ ਸੀ ਅਤੇ ਮੋਬਾਈਲ ਵੀ ਕਿਰੇ ਪਰਸੋਂ ਤੋਂ ਇਹਨਾਂ ਕੋਲ ਕੀਤਾ ਸੀ ਤੇ ਜਿਹੜੀ ਸਾਡਾ ਅਗਲੀ ਇਨਵੈਸਟੀਗੇਸ਼ਨ ਕਦੇ ਰੋਗਸਟਲ ਤਲਰੀ